ਸਤਾਰਾਂ ਮਈ ਦੋ ਹਜ਼ਾਰ ਤੇਈ ਨਾਗਪੁਰ ਨਾਗਵੀਦ ਹਾਈਵੇ ਦੇ ਉੱਪਰ ਇੱਕ ਪੈਟਰੋਲ ਪੰਪ ਹੁੰਦਾ ਹੈ, ਪਾਟਿਲ ਪੈਟਰੋਲ ਪੰਪ, ਜਿਹੜਾ ਕਿ ਬਹੁਤ ਜ਼ਿਆਦਾ ਚੱਲਦਾ ਹੁੰਦਾ ਹੈ। ਕਰੀਬ ਸਵੇਰ ਦੇ ਦਸ ਵਜੇ ਉਸ ਪੈਟਰੋਲ ਪੰਪ ਦੇ ਮਾਲਕ ਦਲੀਪ ਸੋਨਾਟਕੇ ਦਸ ਵਜੇ ਪੈਟਰੋਲ ਪੰਪ ਤੇ ਪਹੁੰਚਦੇ ਨੇ, ਆਫਿਸ ਦੇ ਵਿੱਚ ਜਾਂਦੇ ਨੇ। ਉੱਥੇ ਹੋਰ ਵੀ ਕਰਮਚਾਰੀ ਸੀ, ਉਹ ਪੈਟਰੋਲ ਪੰਪ ਦਾ ਪੂਰਾ ਹਿਸਾਬ ਕਿਤਾਬ ਦੇਖਦੇ ਨੇ। ਇਹਨਾਂ ਦੀ ਰੋਜ਼ ਦੀ ਰੁਟੀਨ ਹੁੰਦੀ ਹੈ, ਇੱਕ ਇੱਕ ਚੀਜ਼ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਰੱਖਦੇ ਸੀ। ਉਹਨਾਂ ਦਾ ਪ੍ਰਾਪਰਟੀ ਡੀਲਿੰਗ ਦਾ ਵੀ ਕੰਮ ਹੁੰਦਾ ਤੇ ਇੱਕ ਬੰਦਾ ਜਿਹੜਾ ਸੀ ਉਹ ਕੈਸ਼ ਦੀ ਗਿਣਤੀ ਕਰਦਾ ਹੁੰਦਾ ਤੇ ਦਲੀਪ ਸੋਨਾਟਕੇ ਜਿਹੜੇ ਹੁੰਦੇ ਨੇ ਉਹ ਪੂਰਾ ਆਪਣਾ ਰਜਿਸਟਰਾਂ ਦੇ ਵਿੱਚ ਹਿਸਾਬ ਕਿਤਾਬ ਦੇਖਦੇ ਹੁੰਦੇ ਨੇ। ਉਸੇ ਸਮੇਂ ਉੱਥੇ ਤਿੰਨ ਨਕਾਬਪੋਸ਼ ਪਹੁੰਚਦੇ ਨੇ ਮੋਟਰਸਾਈਕਲ ਤੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀ। ਉਹ ਅੰਦਰ ਜਾਣ ਸਾਰ ਹਵਾ ਦੇ ਵਿੱਚ ਇੱਕ ਗੋਲੀ ਚਲਾਉਂਦੇ ਨੇ, ਸਾਰਿਆਂ ਨੂੰ ਡਰਾਇਆ ਧਮਕਾਇਆ ਜਾਂਦਾ, ਇੱਕ ਸਾਈਡ ਕੀਤਾ ਜਾਂਦਾ ਪੂਰੇ ਕਰਮਚਾਰੀਆਂ ਨੂੰ ਤੇ ਨਾਲ ਦੀ ਨਾਲ ਦਲੀਪ ਸੋਨਾਟਕੇ ਤੇ ਤਾਬੜਤੋੜ ਵਾਰ ਕੀਤੇ ਜਾਂਦੇ ਨੇ ਚਾਕੂਆਂ ਦੇ ਨਾਲ, ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਜਾਂਦੇ ਨੇ। ਤੇ ਉੱਥੇ ਜਿਹੜੀ ਪਈ ਨਗਦੀ ਹੁੰਦੀ ਹੈ ਇੱਕ ਲੱਖ ਚੌਂਤੀ ਹਜ਼ਾਰ ਰੁਪਈਆ, ਉਹ ਵੀ ਆਪਣੇ ਨਾਲ ਲੈ ਜਾਂਦੇ ਨੇ। ਉਸੇ ਦੌਰਾਨ ਉੱਥੇ ਕੰਮ ਕਰਨ ਵਾਲਾ ਇੱਕ ਸ਼ਖਸ ਹੁੰਦਾ ਨੰਨੇ, ਉਹ ਆਪਣੇ ਮਾਲਕ ਨੂੰ ਬਚਾਉਣ ਵਾਸਤੇ ਜਦੋਂ ਅੱਗੇ ਆਉਂਦਾ ਤਾਂ ਉਹਦੇ ਸਿਰ ਦੇ ਵਿੱਚ ਵੱਟ ਮਾਰਿਆ ਜਾਂਦਾ ਹੈ ਰਿਵਾਲਵਰ ਦਾ, ਉਹ ਵੀ ਜ਼ਖਮੀ ਹੋ ਜਾਂਦਾ। ਉਸ ਤੋਂ ਬਾਅਦ ਉਹ ਤਿੰਨੇ ਉੱਥੋਂ ਫਰਾਰ ਹੋ ਜਾਂਦੇ ਨੇ। ਜਿਵੇਂ ਹੀ ਉੱਥੋਂ ਫਰਾਰ ਹੁੰਦੇ ਨੇ, ਜਿਹੜੇ ਪੈਟਰੋਲ ਪੰਪ ਦੇ ਕਰਮਚਾਰੀ ਸੀ ਫਟਾਫਟ ਪੁਲਿਸ ਨੂੰ ਫੋਨ ਕਰਦੇ ਨੇ ਤੇ ਸਾਰਾ ਕੁਝ ਦੱਸਿਆ ਜਾਂਦਾ ਹੈ। ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਆਲੇ ਦੁਆਲੇ ਥਾਣਿਆਂ ਦੇ ਵਿੱਚ ਵਾਇਰਲੈਸਾਂ ਖੜਕਾ ਦਿੱਤੀਆਂ ਜਾਂਦੀਆਂ ਨੇ। ਉਹ ਪੂਰਾ ਰੋਡ ਜਿਹੜਾ ਸੀ ਉੱਤੇ ਘੇਰਾਬੰਦੀ ਕਰ ਦਿੱਤੀ ਜਾਂਦੀ ਹੈ, ਜਗ੍ਹਾ ਜਗ੍ਹਾ ਨਾਕੇ, ਕੋਈ ਸਿੰਗਲ ਰੋਡ ਹੈ ਚਾਹੇ ਡਬਲ ਰੋਡ ਹੈ, ਜਿੱਥੇ ਵੀ ਕਿਤੇ ਪੁਲਿਸ ਪੂਰੀ ਚੌਕਸੀ ਦੇ ਨਾਲ ਇੱਕ ਇੱਕ ਗੱਡੀ ਦੀ, ਇੱਕ ਇੱਕ ਮੋਟਰਸਾਈਕਲ ਦੀ, ਹਰੇਕ ਚੀਜ਼ ਦੀ ਚੈਕਿੰਗ ਕਰਦੀ ਹੁੰਦੀ ਹੈ। ਇੱਥੇ ਪੁਲਿਸ ਪਾਰਟੀ ਪਹੁੰਚਦੀ ਹੈ, ਜਦੋਂ ਜਾ ਕੇ ਦੇਖਿਆ ਜਾਂਦਾ ਹੈ ਤਾਂ ਉੱਥੇ ਦਲੀਪ ਸੋਨਾਟਕੇ ਦੀ ਲਾਸ਼ ਪਈ ਹੁੰਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਇੱਕ ਪਾਰਟੀ ਉੱਥੇ ਪੂਰੇ ਪੈਟਰੋਲ ਪੰਪ ਦਾ ਮੁਆਇਨਾ ਕਰਦੀ ਹੈ ਕੀ ਕੁਝ ਹੋਇਆ ਸੀ। ਦੂਜੀ ਪਾਰਟੀ ਜਿਹੜੀ ਹੁੰਦੀ ਹੈ ਉਹ ਪੁੱਛ ਕੇ ਜਿਹੜੇ ਪੈਟਰੋਲ ਪੰਪ ਦੇ ਕਰਮਚਾਰੀ ਸੀ ਵੀ ਕਿੱਧਰ ਨੂੰ ਗਏ ਨੇ, ਉਧਰ ਨੂੰ ਪੁਲਿਸ ਪਾਰਟੀ ਜਾਂਦੀ ਹੈ। ਹੁਣ ਜਗ੍ਹਾ ਜਗ੍ਹਾ ਘੇਰਾਬੰਦੀ ਹੁੰਦੀ ਹੈ ਤੇ ਅੱਗੇ ਪੁੱਛਦੇ ਪਛਾਣਦਿਆਂ ਪਤਾ ਲੱਗਦਾ, ਕਿਉਂਕਿ ਹੁਲੀਆ ਦੱਸਿਆ ਜਾਂਦਾ, ਮੋਟਰਸਾਈਕਲ ਦੱਸਿਆ ਜਾਂਦਾ, ਤਿੰਨ ਜਣੇ ਪੁੱਛਦੇ ਪਛਾਣਦੇ ਪੁਲਿਸ ਦੋ ਤਿੰਨ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇੱਕ ਮੋਟਰਸਾਈਕਲ ਦਾ ਫਿਰ ਪਿੱਛਾ ਕਰਦੇ ਨੇ। ਜਦੋਂ ਮੋਟਰਸਾਈਕਲ ਵਾਲਿਆਂ ਨੂੰ ਪਤਾ ਲੱਗਦਾ ਵੀ ਉਹਨਾਂ ਦਾ ਪਿੱਛਾ ਹੋ ਰਿਹਾ ਤਾਂ ਉਹ ਕੱਚੇ ਰਸਤੇ ਤੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਪਿੱਛੇ ਲੱਗਦੀਆਂ ਨੇ। ਅੱਗੇ ਕੱਚੇ ਰਸਤੇ ਤੇ ਮੋਟਰਸਾਈਕਲ ਛੱਡ ਕੇ ਉਹ ਜੰਗਲ ਦੇ ਵਿੱਚ ਵੜ ਜਾਂਦੇ ਨੇ। ਪਰ ਪੁਲਿਸ ਜਿਹੜੀ ਹੁੰਦੀ ਹੈ ਪੂਰੀ ਚੌਕਸ ਸੀ। ਪੁਲਿਸ ਉਹਨਾਂ ਨੂੰ ਆਲੇ ਦੁਆਲੇ ਘੇਰਦੀ ਹੈ ਤੇ ਉਹਨਾਂ ਨੂੰ ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹਨਾਂ ਦੇ ਕੋਲੋਂ ਇੱਕ ਲੱਖ ਚੌਂਤੀ ਹਜ਼ਾਰ ਰੁਪਈਆ, ਰਿਵਾਲਵਰ, ਕੁਛ ਕਾਰਤੂਸ, ਚਾਕੂ ਬਰਾਮਦ ਕੀਤੇ ਜਾਂਦੇ ਨੇ।
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਿਹੜੀ ਮੋਟਰਸਾਈਕਲ ਸੀ, ਉਹ ਵੀ ਕਬਜ਼ੇ ਦੇ ਵਿੱਚ ਲਈ ਜਾਂਦੀ ਹੈ। ਉਹਨਾਂ ਤਿੰਨਾਂ ਜਣਿਆਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਇਹ ਜਿਹੜੇ ਤਿੰਨੋਂ ਜਣੇ ਸੀ, ਇਹਨਾਂ ਦਾ ਵਿੱਚੋਂ ਇੱਕ ਹੁੰਦਾ ਹੈ ਸ਼ੇਖ ਅਫਰੋਜ਼, ਜਿਹਦੀ ਉਮਰ ਹੁੰਦੀ ਹੈ ਤੇਤੀ ਸਾਲ, ਦੂਜਾ ਹੁੰਦਾ ਮੁਹੰਮਦ ਵਸੀਮ ਤੇ ਤੀਜਾ ਜੁਬੇਰ ਖਾਨ। ਇਹਨਾਂ ਤਿੰਨਾਂ ਜਣਿਆਂ ਤੋਂ ਪੁੱਛਗਿੱਛ ਚੱਲਦੀ ਹੈ। ਦੂਜੇ ਪਾਸੇ ਪੈਟਰੋਲ ਪੰਪ ਤੇ ਦਲੀਪ ਸੋਨਾਟਕੇ ਦੀ ਬੋਡੀ ਨੂੰ ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਹੈ। ਉੱਥੋਂ ਹੋਰ ਪ੍ਰੂਫ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਘਰਦਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ। ਘਰ ਦੇ ਮੌਕੇ ਤੇ ਪਹੁੰਚਦੇ ਨੇ, ਪਤਨੀ ਦਾ, ਉਹਨਾਂ ਦੀਆਂ ਬੇਟੀਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਇੱਕ ਕਰੋੜਾਂ ਅਰਬਾਂ ਪਤੀ ਜਿਹੜਾ ਬਿਜ਼ਨਸਮੈਨ ਸੀ, ਉਹਦੀ ਦਿਨ ਦਿਹਾੜੇ ਇਸ ਤਰੀਕੇ ਨਾਲ ਉਹਦੇ ਪੈਟਰੋਲ ਪੰਪ ਤੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਫਿਰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਘਰਦਿਆਂ ਤੋਂ ਪੁੱਛਿਆ ਜਾਂਦਾ ਹੈ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਕੋਈ ਲਾਗ ਡਾਟ, ਪਰ ਘਰਦਿਆਂ ਦਾ ਕਹਿਣਾ ਸੀ ਵੀ ਨਾ ਤਾਂ ਕੋਈ ਐਸੀ ਦੁਸ਼ਮਣੀ ਸੀ ਵੀ ਉਹਦਾ ਇਸ ਤਰੀਕੇ ਨਾਲ ਕੋਈ ਕਤਲ ਕਰੇ, ਤੇ ਸਾਨੂੰ ਕੋਈ ਜਾਣਕਾਰੀ ਵੀ ਨਹੀਂ ਸੀ, ਨਾ ਤਾਂ ਉਹਨਾਂ ਦੇ ਕੰਮਾਂ ਦੀ ਤੇ ਨਾ ਹੀ ਸਾਨੂੰ ਪਤਾ ਸੀ ਵੀ ਕਿੱਥੇ ਕੀ ਡੀਲਿੰਗ ਕਰਦੇ ਨੇ। ਸਾਨੂੰ ਇੰਨਾ ਪਤਾ ਸੀ ਵੀ ਉਹ ਪ੍ਰਾਪਰਟੀ ਦਾ ਕੰਮ ਤੇ ਸਾਡਾ ਇੱਕ ਪੈਟਰੋਲ ਪੰਪ ਹੈ, ਜ਼ਮੀਨ ਜਾਇਦਾਦ ਹੈ। ਦੂਜੇ ਪਾਸੇ ਉਹ ਤਿੰਨ ਹਤਿਆਰੇ ਜਿਹੜੇ ਸੀ, ਉਹ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ। ਘਰਦਿਆਂ ਤੋਂ ਪੁੱਛਿਆ ਜਾਂਦਾ ਉਹਨਾਂ ਬਾਰੇ ਵੀ ਇਹਨਾਂ ਨੂੰ ਜਾਣਦੇ ਹੋਵੋ, ਕਦੇ ਆਏ ਗਏ ਦੇਖਿਆ ਹੋਵੇ, ਤੇ ਘਰਦਿਆਂ ਦਾ ਕਹਿਣਾ ਸੀ ਵੀ ਅਸੀਂ ਨਾ ਤਾਂ ਇਹਨਾਂ ਨੂੰ ਕਦੇ ਦੇਖਿਆ ਹੈ ਤੇ ਨਾ ਹੀ ਇਹਨਾਂ ਨੂੰ ਜਾਣਦੇ ਹਾਂ। ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਉਹਨਾਂ ਦਾ ਕਹਿਣਾ ਸੀ ਵੀ ਅਸੀਂ ਪੈਟਰੋਲ ਪੰਪ ਲੁੱਟਣ ਵਾਸਤੇ ਇਹ ਸਾਰਾ ਕੁਝ ਕੀਤਾ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗਿਆਂ ਇਹ ਸਾਰਾ ਕੁਝ ਹੋਇਆ, ਗਲਤੀ ਦੇ ਨਾਲ ਉਹਦਾ ਕਤਲ ਹੋਇਆ। ਪਰ ਪੁਲਿਸ ਨੂੰ ਹੁਣ ਸ਼ੱਕ ਇਹ ਸੀ, ਇੱਕ ਤਾਂ ਜਿਹੜੀ ਮੋਟਰਸਾਈਕਲ ਦੀ ਜਦੋਂ ਇਨਕੁਆਇਰੀ ਕੀਤੀ ਜਾਂਦੀ ਹੈ, ਪਤਾ ਲੱਗਦਾ ਵੀ ਉਹ ਸੱਤ ਦਿਨ ਪਹਿਲਾਂ ਚੋਰੀ ਕੀਤੀ ਗਈ ਹੈ, ਮਤਲਬ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਦੂਜਾ, ਪੁਲਿਸ ਨੂੰ ਇਹ ਗੱਲ ਸਮਝ ਨਹੀਂ ਆਈ, ਕਿਉਂਕਿ ਜਦੋਂ ਸੀਸੀਟੀਵੀ ਦੇਖਦੇ ਨੇ ਆਫਿਸ ਦੇ ਅੰਦਰ ਦੀ, ਇਹ ਉਨੱਤੀ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਹ ਅੰਦਰ ਆਉਂਦੇ ਨੇ, ਆਉਣ ਸਾਰ ਦਲੀਪ ਤੇ ਵਾਰ ਕੀਤੇ ਜਾਂਦੇ ਨੇ ਤਾਬੜਤੋੜ ਚਾਕੂਆਂ ਦੇ ਨਾਲ। ਉਸ ਤੋਂ ਬਾਅਦ ਜਾਣ ਲੱਗਿਆਂ ਉਹ ਜਿਹੜੀ ਰਕਮ ਹੁੰਦੀ ਹੈ, ਉਹ ਆਪਣੇ ਨਾਲ ਲੈ ਕੇ ਜਾਂਦੇ ਨੇ। ਜੇ ਲੁੱਟਣ ਆਏ ਸੀ ਤਾਂ ਸਾਰੇ ਜਦੋਂ ਹਥਿਆਰਾਂ ਦੇ ਜ਼ੋਰ ਤੇ ਉਹਨਾਂ ਨੇ ਡਰਾਇਆ, ਸਾਈਡ ਤੇ ਹੋ ਗਏ, ਉਹਨੂੰ ਮਾਰਨ ਦੀ ਜ਼ਰੂਰਤ ਹੀ ਨਹੀਂ ਸੀ, ਉੱਥੋਂ ਪੈਸਾ ਚੁੱਪ ਕਰਕੇ ਲੈ ਕੇ ਜਾਇਆ ਵੀ ਜਾ ਸਕਦਾ ਸੀ। ਪਰ ਸੀਸੀਟੀਵੀ ਦੇਖਣ ਤੇ ਐਵੇਂ ਲੱਗਦਾ ਸੀ ਵੀ ਜਿਵੇਂ ਉਹਨਾਂ ਦਾ ਮਕਸਦ ਹੋਵੇ ਦਲੀਪ ਨੂੰ ਮਾਰਨਾ। ਪੁਲਿਸ ਨੂੰ ਇਹ ਗੱਲ ਹਜਮ ਨਹੀਂ ਹੁੰਦੀ ਉਹਨਾਂ ਦੀ। ਪੁਲਿਸ ਉਹਨਾਂ ਤੋਂ ਵਾਰ-ਵਾਰ ਪੁੱਛਗਿੱਛ ਕਰਦੀ ਹੈ, ਪਰ ਉਹਨਾਂ ਦਾ ਇਹੀ ਕਹਿਣਾ ਸੀ ਵੀ ਉਹਨਾਂ ਨੇ ਸਿਰਫ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਇਹ ਸਾਰਾ ਕੁਝ ਕੀਤਾ। ਪੁਲਿਸ ਪੂਰਾ ਬੈਕਗ੍ਰਾਉਂਡ ਚੈੱਕ ਕਰਦੀ ਹੈ ਦਲੀਪ ਦਾ, ਕਿਉਂਕਿ ਪ੍ਰਾਪਰਟੀ ਦਾ ਕੰਮ ਸੀ। ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚ ਅਕਸਰ ਜਿਹੜੀਆਂ ਨੇ ਦੁਸ਼ਮਣੀਆਂ ਪੈ ਜਾਂਦੀਆਂ ਨੇ ਵੀ ਕਿਸੇ ਨੇ ਕੰਮ ਕਰਵਾਇਆ ਹੋਵੇ। ਪੁਲਿਸ ਫਿਰ ਉਹਨਾਂ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਉਹ ਦੱਸਦੇ ਨੇ ਜੋ ਕੁਝ ਉਹ ਦੱਸਦੇ ਨੇ, ਜਿਹੜੀ ਸਟੋਰੀ ਉਹ ਸੁਣਾਉਂਦੇ ਨੇ, ਪੁਲਿਸ ਪਾਰਟੀ ਫੌਰਨ ਦਲੀਪ ਦੇ ਘਰ ਪਹੁੰਚਦੀ ਹੈ। ਉੱਥੇ ਜਾ ਕੇ ਉਹਦੀ ਬੇਟੀ ਜਿਹੜੀ ਪੈਂਤੀ ਸਾਲ ਦੀ ਹੁੰਦੀ ਹੈ ਪ੍ਰਿਆ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ। ਉਹਦਾ ਕਹਿਣਾ ਸੀ ਵੀ ਮੇਰੇ ਪਿਓ ਦੀ ਹੱਤਿਆ ਹੋਈ ਹੈ, ਦਿਨ ਦਿਹਾੜੇ ਉਹਦਾ ਕਤਲ ਹੋਇਆ ਤੇ ਤੁਸੀਂ ਮੈਨੂੰ ਹੀ ਗ੍ਰਿਫਤਾਰ ਕਰਕੇ ਮੇਰੇ ਤੋਂ ਪੁੱਛਗਿੱਛ ਕਰ ਰਹੇ ਹੋ। ਪਰ ਪੁਲਿਸ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ ਸੀ। ਪੁਲਿਸ ਫਿਰ ਉਹ ਤੋਂ ਵੀ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਫਿਰ ਇੱਥੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੇ ਦਲੀਪ ਸਨਾਟਕੇ ਹੁੰਦੇ ਨੇ, ਜਿੱਥੇ ਇਹਨਾਂ ਦਾ ਪੈਟਰੋਲ ਪੰਪ ਸੀ, ਪਾਟਿਲ ਪੈਟਰੋਲ ਪੰਪ, ਇੱਥੋਂ ਅੱਠ ਦਸ ਕਿਲੋਮੀਟਰ ਤੇ ਇਹਨਾਂ ਦਾ ਪਿੰਡ ਹੁੰਦਾ, ਜ਼ਮੀਨ ਹੁੰਦੀ ਹੈ। ਫਿਰ ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚ ਆਉਂਦੇ ਨੇ। ਪ੍ਰਾਪਰਟੀ ਦਾ ਬਿਜ਼ਨਸ ਇਹਨਾਂ ਦਾ ਹੌਲੀ ਹੌਲੀ ਬਹੁਤ ਵਧੀਆ ਚੱਲਦਾ ਹੈ। ਉੱਥੋਂ ਇਹ ਬੀਵਾਪੁਰ ਸ਼ਿਫਟ ਹੋ ਜਾਂਦੇ ਨੇ। ਬੀਵਾਪੁਰ ਇੱਕ ਕਸਬਾ ਹੈ, ਉੱਥੇ ਕਿਸੇ ਮਾਤਾ ਦਾ ਮੰਦਿਰ ਹੈ ਬੀਵਾਪੁਰ ਦੇ ਨਾਮ ਤੇ, ਤੇ ਉਸੇ ਨਾਮ ਤੇ ਇਹ ਪੂਰੇ ਕਸਬੇ ਦਾ ਨਾਮ ਹੈ, ਕਾਫੀ ਮਸ਼ਹੂਰ ਹੈ। ਇੱਥੇ ਡਿਗੋਰੀ ਇੱਕ ਇਲਾਕਾ, ਉੱਥੇ ਰਹਿਣ ਲੱਗਦੇ ਨੇ। ਇੱਥੋਂ ਪ੍ਰਾਪਰਟੀ ਦਾ ਬਿਜ਼ਨਸ ਇਹਨਾਂ ਦਾ ਵੱਧਦਾ ਵੱਧਦਾ ਜਦੋਂ ਬਹੁਤ ਵੱਧਦਾ, ਫਿਰ ਦਸ ਬਾਰਾਂ ਸਾਲ ਪਹਿਲਾਂ ਇੱਕ ਪੈਟਰੋਲ ਪੰਪ ਵੀ ਖਰੀਦਦੇ ਨੇ। ਉਹ ਪੈਟਰੋਲ ਪੰਪ ਵੀ ਬਹੁਤ ਚੱਲਦਾ। ਇਹ ਪੈਟਰੋਲ ਪੰਪ ਇਹਨਾਂ ਨੇ ਆਪਣੀ ਘਰ ਵਾਲੀ ਦੇ ਨਾਮ ਤੇ ਖਰੀਦਿਆ ਸੀ। ਕਾਫੀ ਜਿਹੜੀ ਜ਼ਮੀਨ ਫਾਰਮ ਹੁੰਦਾ ਉਹ ਵੀ ਆਪਣੀ ਘਰ ਵਾਲੀ ਦੇ ਨਾਮ ਤੇ। ਦਲੀਪ ਸੋਨਾਟਕੇ ਦੀ ਪਰਿਵਾਰ ਦੇ ਵਿੱਚ ਇੱਕ ਪਤਨੀ ਤੇ ਦੋ ਬੇਟੀਆਂ ਹੁੰਦੀਆਂ ਨੇ। ਸਾਰਾ ਕੁਝ ਬਹੁਤ ਵਧੀਆ ਚੱਲਦਾ ਹੁੰਦਾ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਸਾਲ ਡੇਢ ਦੋ ਸਾਲ ਪਹਿਲਾਂ ਦਲੀਪ ਸੋਨਾਟਕੇ ਦਾ ਇੱਕ ਔਰਤ ਦੇ ਨਾਲ ਅਫੇਅਰ ਸ਼ੁਰੂ ਹੁੰਦਾ ਇਸ ਉਮਰ ਦੇ ਵਿੱਚ ਆ ਕੇ, ਜਦੋਂ ਕੁੜੀਆਂ ਜਵਾਨ ਹੁੰਦੀਆਂ ਨੇ, ਕੁੜੀਆਂ ਦਾ ਵਿਆਹ ਦੀ ਉਮਰ ਹੁੰਦੀ ਹੈ। ਪਰ ਦੂਜੇ ਪਾਸੇ ਦਲੀਪ ਦਾ ਕਿਸੇ ਹੋਰ ਔਰਤ ਦੇ ਨਾਲ ਨਜਾਇਜ਼ ਸੰਬੰਧ ਬਣਦਾ ਤੇ ਨਜਾਇਜ਼ ਸੰਬੰਧ ਇੰਨਾ ਗੂੜਾ ਬਣਦਾ, ਉਹ ਇੱਕ ਫਲੈਟ ਲੈ ਕੇ ਉਸ ਔਰਤ ਦੇ ਨਾਲ ਪਤੀ ਪਤਨੀ ਵਾਂਗੂ ਰਹਿਣਾ ਸ਼ੁਰੂ ਕਰਦੇ ਨੇ। ਕਦੇ ਘਰ ਆਉਣਾ। ਹੁਣ ਦੋਨਾਂ ਪਰਿਵਾਰਾਂ ਦੇ ਵਿੱਚ ਇਹ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਇੱਕ ਪਾਸੇ ਉਸ ਔਰਤ ਦੇ ਨਾਲ, ਦੂਜੇ ਪਾਸੇ ਆਪਣੀ ਜਿਹੜੀ ਵਿਆਹੀ ਹੋਈ ਪਤਨੀ ਤੇ ਬੇਟੀਆਂ ਦੇ ਨਾਲ। ਘਰ ਦੇ ਵਿੱਚ ਜਦੋਂ ਇਹ ਸਾਰਾ ਕੁਝ ਪਤਾ ਲੱਗਦਾ, ਜਦੋਂ ਇਹਨੂੰ ਰੋਕਿਆ ਜਾਂਦਾ, ਫਿਰ ਘਰ ਦੇ ਵਿੱਚ ਕਲੇਸ਼ ਹੁੰਦਾ ਤੇ ਦਲੀਪ ਵੱਲੋਂ ਅਕਸਰ ਆਪਣੀਆਂ ਬੇਟੀਆਂ ਨੂੰ ਮਾਰਿਆ ਕੁੱਟਿਆ ਵੀ ਜਾਂਦਾ ਸੀ, ਪਤਨੀ ਨੂੰ ਮਾਰਿਆ ਕੁੱਟਿਆ ਜਾਂਦਾ ਸੀ ਤੇ ਧਮਕੀ ਦਿੱਤੀ ਜਾਂਦੀ ਸੀ ਵੀ ਜਿਹੜੀ ਪ੍ਰਾਪਰਟੀ ਹੈ ਮੈਂ ਉਹਦੇ ਨਾਮ ਕਰਵਾ ਦੇਣੀ ਹੈ ਸਾਰੀ। ਹੁਣ ਘਰ ਦੇ ਵਿੱਚ ਇਸ ਗੱਲ ਦੀ ਵੀ ਟੈਨਸ਼ਨ ਸੀ ਵੀ ਜੀ ਇੰਨੀ ਪ੍ਰਾਪਰਟੀ ਕਿਸੇ ਹੋਰ ਦੇ ਨਾਮ ਲੱਗ ਜੇ। ਇਹ ਸਾਰਾ ਕੁਝ ਹਜੇ ਚੱਲਦਾ ਹੀ ਹੁੰਦਾ। ਜਿਹੜੀ ਪ੍ਰਿਆ ਹੁੰਦੀ ਹੈ ਦਲੀਪ ਸੋਨਾਟਕੇ ਦੀ ਬੇਟੀ, ਉਹਦਾ ਵਿਆਹ ਹੋ ਜਾਂਦਾ ਹੈ। ਵਿਆਹ ਵੀ ਇਸੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਇੱਕ ਸ਼ਖਸ ਦੇ ਨਾਲ ਕੀਤਾ ਜਾਂਦਾ, ਪ੍ਰਕਾਸ਼ ਦੇ ਨਾਲ। ਉੱਥੇ ਡਿਗੋਰੀ ਦੇ ਵਿੱਚ ਹੀ ਉਹ ਰਹਿਣਾ ਸ਼ੁਰੂ ਕਰਦੇ ਨੇ। ਦੂਜੇ ਪਾਸੇ ਦਲੀਪ ਦਾ ਘਰ ਦੇ ਵਿੱਚ ਜਿਹੜਾ ਅਤਿਆਚਾਰ ਸੀ ਉਹ ਦਿਨੋਂ ਦਿਨ ਵੱਧਦਾ ਜਾਂਦਾ। ਹੁਣ ਇਹਦਾ ਕਾਰਨ ਇੱਕ ਇਹ ਸੀ ਵੀ ਪਹਿਲਾਂ ਤਾਂ ਜਿਹੜਾ ਪੈਟਰੋਲ ਪੰਪ ਤੇ ਫਾਰਮ ਪ੍ਰਾਪਰਟੀ ਵਗੈਰਾ ਉਹ ਆਪਣੀ ਘਰਵਾਲੀ ਦੇ ਨਾਮ ਕਰਵਾਤੇ। ਹੁਣ ਦਬਾਅ ਪਾਇਆ ਜਾ ਰਿਹਾ ਸੀ ਵੀ ਉਹ ਸਾਰਾ ਕੁਝ ਮੇਰੇ ਨਾਮ ਕਰੋ। ਉੱਤੋਂ ਧਮਕੀ ਦਿੱਤੀ ਜਾ ਰਹੀ ਵੀ ਸਾਰਾ ਕੁਝ ਮੈਂ ਉਹ ਔਰਤ ਦੇ ਨਾਮ ਕਰਵਾਉਣਾ। ਇਸ ਗੱਲ ਨੂੰ ਲੈ ਕੇ ਵੀ ਕਲੇਸ਼ ਹੁੰਦਾ ਸੀ। ਹੁਣ ਦਲੀਪ ਸੋਨਾਟਕੇ ਦੀ ਜਿਹੜੀ ਪਤਨੀ ਸੀ ਉਹ ਇਹ ਗੱਲ ਨੂੰ ਮੰਨਦੀ ਨਹੀਂ ਵੀ ਮੈਂ ਇਹ ਤੇਰੇ ਨਾਮ ਨਹੀਂ ਕਰਵਾਉਣਾ, ਤੇ ਆਏ ਦਿਨ ਇਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ, ਘਰੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ।
ਇਹ ਮਈ ਦੀ ਘਟਨਾ ਹੈ। ਮਈ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਮਾਵਾਂ ਧੀਆਂ ਨੂੰ ਕੁੱਟਿਆ ਜਾਂਦਾ ਤੇ ਧੱਕੇ ਮਾਰ ਕੇ ਘਰੋਂ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇੱਥੇ ਜਿਹੜੀ ਪ੍ਰਿਆ ਹੁੰਦੀ ਹੈ, ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਇਹਦਾ ਹੁਣ ਕੁਛ ਨਾ ਕੁਛ ਕਰਨਾ ਪਏਗਾ। ਜਿਹੜਾ ਪਿਓ ਹੈ ਉਹ ਹੁਣ ਸ਼ੈਤਾਨ ਬਣ ਚੁੱਕਿਆ। ਪੂਰੇ ਪਰਿਵਾਰ ਤੇ ਅਤਿਆਚਾਰ ਕੀਤਾ ਜਾਂਦਾ ਸੀ, ਇੱਥੋਂ ਤੱਕ ਕਿ ਇਹਨਾਂ ਦਾ ਖਰਚਾ ਵੀ ਬੰਦ ਕਰ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਜਿਹੜਾ ਕਿਰਾਏ ਤੋਂ ਕੋਈ ਮਕਾਨ ਕਿਰਾਏ ਤੇ ਦਿੱਤਾ ਹੁੰਦਾ, ਉਹਦਾ ਕਿਰਾਇਆ ਹੁੰਦਾ ਨੌ ਹਜ਼ਾਰ ਰੁਪਈਆ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਕਰਦੀਆਂ ਨੇ ਮਾਵਾਂ ਧੀਆਂ। ਪਰ ਇਹਨਾਂ ਨੂੰ ਕੋਈ ਵੀ ਏਡੇ ਵੱਡੇ ਅੰਪਾਇਰ ਕਹਿ ਲਈਏ, ਜ਼ਮੀਨ ਜਾਇਦਾਦ, ਪੈਟਰੋਲ ਪੰਪ, ਉੱਥੋਂ ਇਹਨਾਂ ਨੂੰ ਇੱਕ ਵੀ ਪੈਸਾ ਖਰਚੇ ਲਈ ਨਹੀਂ ਦਿੱਤਾ ਜਾਂਦਾ, ਬਿਲਕੁਲ ਬੰਦ ਕਰ ਦਿੱਤਾ ਜਾਂਦਾ। ਹੁਣ ਗੁੱਸਾ ਇਹ ਵੀ ਹੁੰਦਾ, ਦੂਜਾ ਖਤਰਾ ਇਹ ਹੁੰਦਾ ਵੀ ਪ੍ਰਾਪਰਟੀ ਨਾ ਚਲੀ ਜਾਏ, ਤੀਜਾ ਇਹ ਵੀ ਲੋਕ ਗੱਲਾਂ ਕਰਦੇ ਸੀ ਇੱਕ ਬੁੱਢੇ ਬੰਦੇ ਦਾ ਜਿਹਦੀਆਂ ਕੁੜੀਆਂ ਦੇ ਵਿਆਹ ਹੋਏ ਨੇ, ਉਹਦਾ ਇੱਕ ਹੋਰ ਔਰਤ ਦੇ ਨਾਲ ਅਫੇਅਰ ਹੈ, ਤੇ ਤੀਜਾ ਬੇਇੱਜ਼ਤੀ ਕਰਨਾ ਇਹਨਾਂ ਦੀ ਵਾਰ-ਵਾਰ। ਇਹ ਅੱਗ ਹਜੇ ਸੁਲਗਦੀ ਹੁੰਦੀ ਹੈ, ਦੋ ਮਈ ਨੂੰ ਫਿਰ ਇੱਕ ਹੋਰ ਵਾਰਦਾਤ ਹੁੰਦੀ ਹੈ। ਜਿਹੜੀ ਪ੍ਰਿਆ ਹੁੰਦੀ ਹੈ ਉਹ ਆਪਣੇ ਘਰ ਦੇ ਵਿੱਚ ਟਾਈਲਾਂ ਲਵਾਉਂਦੀ ਹੁੰਦੀ ਹੈ। ਉਸੇ ਸਮੇਂ ਉੱਥੇ ਦਲੀਪ ਸਨਾਟਕੇ ਪਹੁੰਚਦੇ ਨੇ। ਇਹਨਾਂ ਪਿਓ ਧੀ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤੇ ਦਲੀਪ ਵੱਲੋਂ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਜਾਂਦੀ ਹੈ ਪ੍ਰਿਆ ਦੀ, ਸਾਰੇ ਮਿਸਤਰੀਆਂ ਦੇ ਸਾਹਮਣੇ, ਜਿਹੜੇ ਦਿਹਾੜੀ ਤੇ ਬੰਦੇ ਲੱਗੇ ਹੁੰਦੇ ਨੇ ਉਹਨਾਂ ਦੇ ਸਾਹਮਣੇ। ਤੇ ਪ੍ਰਿਆ ਉੱਥੇ ਬਹੁਤ ਆਪਣੇ ਆਪ ਨੂੰ ਅਪਮਾਨਿਤ ਮਹਿਸੂਸ ਕਰਦੀ ਹੈ, ਉਹ ਉਹਨਾਂ ਦੇ ਸਾਹਮਣੇ ਹੀ ਰੋ ਪੈਂਦੀ ਹੈ। ਦਲੀਪ ਦੇ ਸਿਰ ਤੇ ਕੋਈ ਅਸਰ ਨਹੀਂ ਹੁੰਦਾ, ਉਹ ਚੁੱਪ ਕਰਕੇ ਉੱਥੋਂ ਫਿਰ ਚਲਾ ਜਾਂਦਾ। ਇਹ ਸਾਰਾ ਕੁਝ ਦੇਖਦਾ ਉੱਥੇ ਇੱਕ ਕੰਮ ਕਰਦਾ ਮਿਸਤਰੀ। ਉਹ ਮਿਸਤਰੀ ਨੂੰ ਫਿਰ ਇਹ ਪ੍ਰਿਆ ਸਾਰਾ ਕੁਝ ਦੱਸਦੀ ਹੈ, ਜਦੋਂ ਗੱਲਾਂ ਖੁੱਲਦੀਆਂ ਨੇ ਵੀ ਆਹ ਕੁਝ ਹੁੰਦਾ ਤੇ ਐਵੇਂ ਕਰਦਾ। ਉਹ ਮਿਸਤਰੀ ਫਿਰ ਪ੍ਰਿਆ ਨੂੰ ਸ਼ੇਖ ਅਫਰੋਜ਼ ਦੇ ਨਾਲ ਮਿਲਾਉਂਦਾ, ਜਿਹੜਾ ਕਿ ਇੱਕ ਰਿਕਵਰੀ ਏਜੰਟ ਹੁੰਦਾ, ਛੋਟੇ-ਮੋਟੇ ਗੁੰਡਾਗਰਦੀ ਕਹਿ ਲਈਏ ਕੇਸ ਹੁੰਦੇ ਨੇ ਉਹਦੇ ਤੇ, ਉਹਦੇ ਨਾਲ ਮਿਲਾਇਆ ਜਾਂਦਾ। ਉੱਥੇ ਫਿਰ ਦੋਨਾਂ ਦੇ ਵਿੱਚ ਇੱਕ ਪਲਾਨ ਬਣਦਾ ਹੈ ਵੀ ਜੇ ਤੁਸੀਂ ਮੇਰੇ ਪਿਓ ਨੂੰ ਰਸਤੇ ਦੇ ਵਿੱਚੋਂ ਹਟਾ ਦਿਓ ਤਾਂ ਤੁਹਾਨੂੰ ਉਹਦੀ ਕੀਮਤ ਮਿਲੇਗੀ। ਪੰਜ ਲੱਖ ਦੇ ਵਿੱਚ ਸੌਦਾ ਤੈਅ ਹੁੰਦਾ ਦਲੀਪ ਸੁਨਾਟਕੇ ਨੂੰ ਮਾਰਨ ਦਾ, ਕਿਉਂਕਿ ਪ੍ਰਿਆ ਨੂੰ ਹੁਣ ਹੋਰ ਕੋਈ ਰਸਤਾ ਨਹੀਂ ਦਿਖਦਾ, ਉਹਨੂੰ ਇੱਕੋ ਹੀ ਦਿਖਦਾ ਵੀ ਜੇ ਇਹਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਏ ਸਾਰੇ ਲੜਾਈ ਝਗੜੇ ਸਿਰੇ ਤੋਂ ਹੀ ਖਤਮ ਹੋ ਜਾਣਗੇ, ਉਹ ਔਰਤ ਦਾ ਝੰਜਟ ਵੀ ਖਤਮ, ਕੱਲ ਨੂੰ ਉਹ ਪ੍ਰਾਪਰਟੀ ਨਾ ਮੰਗ ਸਕੇ, ਜਿਹੜਾ ਸਾਡੇ ਨਾਲ ਅਤਿਆਚਾਰ ਹੁੰਦਾ ਉਹ ਵੀ ਖਤਮ ਹੋ ਜਾਏਗਾ। ਤੇ ਉਹਨੂੰ ਕਿਹਾ ਜਾਂਦਾ ਵੀ ਜਿਹੜੀ ਰਕਮ ਹੈ ਇਹ ਕੰਮ ਹੋਣ ਤੋਂ ਬਾਅਦ ਮਿਲੇਗੀ। ਹੁਣ ਸ਼ੇਖ ਅਫਰੋਜ਼ ਵਾਸਤੇ ਰਕਮ ਬਹੁਤ ਵੱਡੀ ਸੀ, ਕਿਉਂਕਿ ਉਹ ਛੋਟੇ-ਮੋਟੇ ਕੰਮ ਕਰਦਾ ਸੀ, ਪੰਜ ਲੱਖ ਰੁਪਈਆ ਉਹਦੇ ਵਾਸਤੇ ਬਹੁਤ ਜ਼ਿਆਦਾ ਸੀ। ਉਹ ਫਿਰ ਆਪਣੇ ਨਾਲ ਦੋ ਹੋਰ ਸ਼ਖਸ ਜਿਹੜੇ ਹੁੰਦੇ ਨੇ ਉਹ ਮਿਲਾਉਂਦਾ, ਜੁਬੇਰ ਖਾਨ ਤੇ ਮੁਹੰਮਦ ਵਸੀਮ ਨੂੰ। ਇਹ ਤਿੰਨੋਂ ਜਣੇ ਫਿਰ ਪੂਰੀ ਪਲਾਨਿੰਗ ਕਰਦੇ ਨੇ। ਸਾਰਾ ਕੁਝ ਇਹਨਾਂ ਨੂੰ ਪ੍ਰਿਆ ਤੋਂ ਪਤਾ ਲੱਗਦਾ ਵੀ ਕਦੋਂ ਇਹ ਘਰੋਂ ਨਿਕਲਦਾ, ਪੈਟਰੋਲ ਪੰਪ ਤੇ ਕਿੰਨੇ ਵਜੇ ਪਹੁੰਚਦਾ। ਸਾਰੀ ਇਹਦੀ ਰੇਕੀ ਕਰਨ ਤੋਂ ਬਾਅਦ ਜਿਹੜਾ ਦਿਨ ਆ ਜਾਂਦਾ ਸਤਾਰਾਂ ਮਈ ਦੋ ਹਜ਼ਾਰ ਤੇਈ, ਇਹ ਕਰੀਬ ਸਾਢੇ ਕੁ ਨੌ ਵਜੇ ਪੈਟਰੋਲ ਪੰਪ ਤੋਂ ਥੋੜੀ ਦੂਰ ਮੋਟਰਸਾਈਕਲ ਤੇ ਆ ਕੇ ਉੱਥੇ ਖੜ ਜਾਂਦੇ ਨੇ, ਇੰਤਜ਼ਾਰ ਕਰਦੇ ਨੇ ਦਲੀਪ ਦੇ ਆਉਣ ਦਾ। ਦਸ ਵਜੇ ਦੇ ਆਸ-ਪਾਸ ਦਲੀਪ ਆਪਣੀ ਗੱਡੀ ਤੇ ਪੈਟਰੋਲ ਪੰਪ 'ਤੇ ਪਹੁੰਚਦੇ ਨੇ। ਪੈਟਰੋਲ ਪੰਪ ਆ ਕੇ ਜਦੋਂ ਆਫਿਸ ਦੇ ਵਿੱਚ ਜਾਂਦੇ ਨੇ, ਉਸੇ ਸਮੇਂ ਇਹ ਤਿੰਨੋਂ ਜਣੇ ਉਸੇ ਪੈਟਰੋਲ ਪੰਪ ਤੇ ਪਹੁੰਚਦੇ ਨੇ। ਸਿੱਧਾ ਇਹ ਆਫਿਸ ਦੇ ਵਿੱਚ ਜਾਂਦੇ ਨੇ ਤੇ ਫਿਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸਾਰਾ ਕੁਝ ਸੀਸੀਟੀਵੀ ਦੇ ਵਿੱਚ ਕੈਦ ਹੁੰਦਾ ਹੈ। ਸਿਰਫ ਉਨੱਤੀ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਚਲੇ ਜਾਂਦੇ ਨੇ। ਫਿਰ ਇਹ ਤਿੰਨ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ, ਚੌਥੀ ਜਿਹੜੀ ਪ੍ਰਿਆ ਸੀ ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ ਤੇ ਪੰਜਵੇਂ ਬੰਦੇ ਦੀ ਪੁਲਿਸ ਭਾਲ ਕਰਦੀ ਹੈ, ਜਿਨੇ ਅਫਰੋਜ਼ ਦੇ ਨਾਲ ਮਿਲਾਇਆ ਸੀ ਪ੍ਰਿਆ ਨੂੰ, ਜਿਹੜਾ ਵਿਚੋਲੀਆ ਸੀ। ਉਹ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਫਰਾਰ ਹੈ। ਦਲੀਪ ਸੋਨਾਟਕੇ ਜਿਹੜਾ ਬਹੁਤ ਇੱਕ ਮਾਮੂਲੀ ਇਨਸਾਨ ਸੀ, ਜ਼ੀਰੋ ਤੋਂ ਉੱਠ ਕੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ, ਤਗੜੇ ਫਾਰਮ ਬਣਾਏ, ਪੈਟਰੋਲ ਪੰਪ ਬਣਾਇਆ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰ ਇਸ ਉਮਰ ਦੇ ਵਿੱਚ ਆ ਕੇ ਜਿਹੜੇ ਉਹਦੇ ਨਜਾਇਜ਼ ਸੰਬੰਧ, ਜਿਹੜਾ ਇੱਕ ਹੋਰ ਕਿਸੇ ਦੇ ਨਾਲ ਉਹਨੇ ਰਿਲੇਸ਼ਨ ਰੱਖੇ, ਆਪਣੇ ਘਰ ਪਰਿਵਾਰ ਤੇ ਜਵਾਨ ਬੇਟੀਆਂ ਦੇ ਹੁੰਦਿਆਂ ਹੋਇਆਂ, ਉਹ ਚੀਜ਼ ਦਾ ਖਮਿਆਜਾ ਉਹਨੂੰ ਭੁਗਤਣਾ ਪਿਆ। ਜਿਹੜੇ ਉਹਦੇ ਪੈਰ ਸੀ ਉਹ ਗਲਤ ਰਸਤੇ ਤੇ ਪਏ ਤੇ ਅਖੀਰ ਉਹ ਇਹਦੀ ਮੌਤ ਦੇ ਨਾਲ ਹੀ ਸਮਾਪਤ ਹੁੰਦੇ ਨੇ। ਜਿਹੜੀ ਲੜਕੀ ਸੀ ਉਹਦੀ ਵੀ ਜ਼ਿੰਦਗੀ ਬਰਬਾਦ। ਪ੍ਰਿਆ ਜਿਹਨੇ ਕਤਲ ਨੂੰ ਅੰਜਾਮ ਦਿੱਤਾ, ਮਾਸਟਰ ਮਾਈਂਡ ਸੀ ਉਹ, ਹੋ ਸਕਦਾ ਉਹਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ, ਬੜੇ ਇਹਦੇ ਹੱਲ ਨੇ ਜਿਹੜੇ ਨਿਕਲ ਸਕਦੇ ਨੇ। ਸਾਰਾ ਕੁਝ ਉਹਦੀ ਮਾਂ ਦੇ ਨਾਮ ਸੀ, ਉਹਦੇ ਨਾਮ ਨਹੀਂ ਸੀ। ਕੋਰਟ ਦੇ ਵਿੱਚੋਂ ਬਹੁਤ ਕੁਝ ਸੀ ਜਿਹੜਾ ਪ੍ਰਾਪਤ ਕੀਤਾ ਜਾ ਸਕਦਾ ਸੀ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕੀਤੀ ਜਾ ਸਕਦੀ ਸੀ। ਕਰੋੜਾਂ ਰੁਪਏ ਦੀ ਪ੍ਰਾਪਰਟੀ ਸੀ, ਉਹਦੇ ਵਿੱਚੋਂ ਇਹਨਾਂ ਨੂੰ ਜਿਹੜਾ ਵੀ ਹਿੱਸਾ ਮਿਲਦਾ ਉਹਦੇ ਨਾਲ ਇਹ ਆਪਣੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਜਿਉ ਸਕਦੇ ਸੀ। ਕਿਉਂਕਿ ਜਦੋਂ ਦਲੀਪ ਨੇ ਕੰਮ ਸ਼ੁਰੂ ਕੀਤਾ ਉਦੋਂ ਬਹੁਤ ਇੱਕ ਮਾਮੂਲੀ ਇਨਸਾਨ ਸੀ, ਪਰ ਇੰਨਾ ਪਹੁੰਚਿਆ। ਫਿਰ ਇਹਦੇ ਵਿੱਚੋਂ ਵੀ ਹੁਣ ਲਾਲਚ ਪਰਿਵਾਰ ਦੇ ਵਿੱਚ ਵੀ ਸੀ ਤੇ ਦਲੀਪ ਦੇ ਵਿੱਚ। ਦਲੀਪ ਦਾ ਆਪਣੇ ਰਿਲੇਸ਼ਨਾਂ ਨੂੰ ਲੈ ਕੇ ਪਰਿਵਾਰ ਨਾਲ ਨਫ਼ਰਤ ਵੱਧ ਜਾਂਦੀ ਹੈ। ਦੂਜੇ ਪਾਸੇ ਪਰਿਵਾਰ ਨੂੰ ਇਹ ਸੀ ਵੀ ਇਹ ਪ੍ਰਾਪਰਟੀ ਕਿਤੇ ਹੁਣ ਚਲੀ ਨਾ ਜਾਏ, ਤੇ ਉਹਦੇ ਲਈ ਕਿੰਨੀਆਂ ਜ਼ਿੰਦਗੀਆਂ ਬਰਬਾਦ ਕਰ ਲਈਆਂ, ਆਪਣੀ ਜ਼ਿੰਦਗੀ ਜਿਹੜੀ ਆ ਸਾਰੀ ਬਰਬਾਦ ਕਰ ਲਈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।